ਪਤਾ ਨਹੀਂ ਕਿੱਥੋਂ ਲੈ ਆਂਦਾ ਹੈਗਾ।
ਬੜੇ ਕੀ तो ਲੰਘ ਵੈਲਿਡਿਟੀ ਇਸਕੀ ਲੰਘ ਜਾਏਗੀ 2-4 ਸਾਲਾਂ ਮੈਂ। ਇਸਕੀ ਉਹ ਲੰਘ ਪੱਕਾ ਰੰਗ ਹੈ, ਪੱਕਾ ਰੰਗ ਨੂੰ ਹੁੰਦਾ ਨਹੀਂ ਪਿਆ।
ਅੱਛਾ। ਵੇ ਹਾਂ, ਇਹਨੂੰ ਤਾਂ ਨਹੀਂ ਰਿਸ਼ਤਾ ਹੋਣਾ।
ਹਾਂ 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 ਹਾਂ, ਬੜੇ ਕੀ ਲੰਘੇਗੀ, ਬੜੇ ਕੀ ਤਾਂ ਲੰਘੇਗੀ।
ਚੱਲ ਕੋਈ ਨਾ, ਵਧੀਆ, ਇਹਦੀ ਜ਼ਮੀਨ ਵੀ ਆਪਾਂ ਨੂੰ ਮਿਲ ਜੂਗੀ। ਵੇ ਉਹਨੂੰ ਹੁਣ ਕਿਹੜਾ ਕਰ ਦੂ, ਚਿੱਟੀ ਉਹਦੀ ਦਾੜੀ ਹੋਈ ਪਈ ਆਗੀ। ਹਾਂ।
ਨਹੀਂ ਨਹੀਂ ਨਹੀਂ, ਇਹ ਗੱਲ ਨਾ ਕਹਿ ਕੇ ਮੈਨੂੰ ਬੱਲੀਏ ਬੁੜਾ ਨਾ ਜਾਣੀ ਨਹੀਂ ਖਾਧੀ ਮੈਂ ਕਰਾਕ ਪੁਰਾਣੀ। 10-10 ਕਿਲੋ ਦੇਸੀ ਘਿਓ ਖਾ ਜਾਂਦਾ ਬੰਦਾ, ਬਹੁਤ ਚਲਾਕ ਹੈ ਉਹ। ਦੇਖੀ ਅੱਖ ਪੜ ਲਈ ਕਿਤੇ ਕੋਈ ਗੱਡ ਦੇ ਬੰਜ ਬਰਾਬਰ। ਥੋੜਾ ਜਿਹਾ ਹਾਸੀ ਖੇਡੀ ਕਰ ਲਿਆ ਕਰ, ਕਿਤੇ ਉਰੇ ਲਿਆ ਕੇ ਤੀਵੀਂ ਬਿਠਾ ਦੀ ਨਾ, ਮੁੜ ਕੇ ਅੱਖ ਮੈਂ ਸੁੰਨ ਦੇ ਦੇ ਰੋਵਾਂਗੇ। ਹਾਂ।
ਵੇ ਮੇਰੀ ਗੱਲ ਸੁਣ ਲਾ, ਉਹ ਤਾਂ ਮੈਨੂੰ ਦੇਖਣ ਨੂੰ ਹੀ ਲੱਗਦਾਗਾ ਠਰਕੀ ਜਿਹਾ, ਤੈਨੂੰ ਮੈਂ ਦੱਸਾਂ।
ਉਹ ਚੱਲ ਕੋਈ ਨਹੀਂ, ਤੇਰਾ ਜੇਠ ਹੈ, ਘਰ ਦਾ ਮਾਲਕ ਹੈ, ਆਖਰ ਨੂੰ ਵੱਡਾ ਭਾਈ ਹੈ ਮੇਰਾ, ਐ ਵੀ ਨਹੀਂ ਕਹੇ ਨਾ ਮਾੜਾ ਨਹੀਂ ਕਿਹਾ ਕਰਦੇ ਚੱਲ।
ਹਾਂ। ਦੇਖ ਲਾ, ਦੇਖ ਲਾ ਵੇ, ਕਹਿੰਦੇ ਹੁੰਦੇ ਆ ਖੂਨ ਤਾਂ ਖੂਨ ਹੀ ਹੁੰਦਾ। ਮੈਂ ਹੀ ਵਿੱਚ ਤੀਜੀ ਆਂਗੀ, ਮੈਂ ਹੀ ਨੀ ਚੰਗੀ ਲੱਗਦੀ ਤੁਹਾਨੂੰ।
ਉਹ ਉਹ ਤੈਨੂੰ ਥੋੜੀ ਮਾੜਾ ਕਹਿਣਾ ਡਾਕਟਰ ਗੁਰਪ੍ਰੀਤ ਜੀ, ਤੈਨੂੰ ਥੋੜੀ ਮਾੜਾ ਕਹਿਣਾ, ਉਹ ਤਾਂ।